ਦੇਖੀ, ਸੂਟ ਲੈ ਤਾਂ ਆਂਦੇ, ਸੂਟ ਤਾਂ ਵਧੀਆ ਨੇ, ਪਰ ਬੱਗੋ ਨੇ ਕਹਿਣਾ ਗਾ ਮੈਨੂੰ ਦੇ ਦੇ। ਸੂਟਾਂ ਪਿੱਛੇ ਲੜਾਈ ਪਾ ਕੇ ਬੈਠ ਜਾਣੀ, ਉਹਨੂੰ ਪਤਾ ਤਾਂ ਲੱਗ ਹੀ ਜਾਣਾ ਵੀ ਸੂਟ ਲਿਆਂਦੇ ਨੇਗੇ। ਆ ਦੇਖ ਲੈ, ਵਾਲ ਵੀ ਨਹੀਂ ਚੱਕੇ ਹੋਏ ਬੱਗੋ ਨੇ, ਉਵੇਂ ਹੀ ਛੱਡ ਦਿੰਦੀ ਆ। ਫਿਰ ਕਹਿੰਦੀ ਆ, ਮੈਂ ਤਾਂ ਇੱਕਣ ਕਰਦੀ ਨਹੀਂ। ਉਵੇਂ ਹੀ ਸਿਰ ਵਾਹੁੰਦੀ ਆ, ਵਾਹ ਕੇ ਉਵੇਂ ਹੀ ਰੱਖ ਦਿੰਦੀ ਆ ਕੰਘਾ। ਕੋਈ ਚੀਜ਼ ਟਿਕਾਣੇ ਤੇ ਨਹੀਂ ਰੱਖੀ ਹੁੰਦੀ ਇਹਦੀ। ਹੁਣ ਕੀ ਕਰਾਂ? ਜੇ ਉਹਨੇ ਮੰਗ ਲਿਆ ਵਿੱਚੋਂ, ਪਰ ਦਿੰਦੀ ਤਾਂ ਮੈਂ ਵੀ ਨਹੀਂ ਹੈਗੀ, ਮੈਂ ਕਿਹੜਾ ਰੋਜ਼-ਰੋਜ਼ ਕੱਪੜੇ ਲੈਂਦੀ ਆ। ਚੱਲ ਦੇਖੀ ਜਾਊ ਜਿਹੜਾ ਕੁਛ ਹੋਊਗਾ। ਅੱਜ ਕੀ ਬਣਾਵਾਂ? ਰਾਜਮਾ ਤੇ ਚੌਲ ਬਣਾ ਲੂੰ। ਦੇਖ ਲੈ, ਹਲੇ ਹੁਣ ਫੇਰ ਨਹੀਂ ਘਰੇ ਆਈ। ਮੰਮੀ ਹੁਣਾਂ ਦੇ ਸਾਹਮਣੇ ਉਦਣ ਕਹਿਤਾ ਵੀ ਹਾਂ ਮੈਂ ਨਹੀਂ ਜਾਇਆ ਕਰੂੰਗੀ, ਤੇ ਉਹੀ ਚੀਜ਼ ਫੇਰ ਕਰਨ ਲੱਗ ਗਈ। ਮਾੜਾ ਜਿਹਾ ਮੇਰਾ ਪੈਰ ਠੀਕ ਹੋਇਆ, ਉਹਨੂੰ ਪਤਾ ਲੱਗ ਗਿਆ ਪੈਰ ਠੀਕ ਹੋ ਗਿਆ, ਤੇ ਫੁਰਰ ਕਰਕੇ ਬਾਹਰ ਨੂੰ ਨਿਕਲ ਗਈ। ਇਹਦੇ ਨਾਲ ਕਰਦੀ ਹਾਂ ਗੱਲ, ਇੱਕਣ ਨਹੀਂ ਹੈਗਾ ਟਾਈਮ ਪਾਸ ਹੋਣਾ ਮੇਰਾ। ਚਲ ਆ ਹਲੇ ਰੱਖ ਦਿੰਦੀ ਹਾਂ ਸਾਂਭ ਕੇ, ਜਦ ਦੇਖ ਲਿੱਤਾ ਦੇਖ ਲਈ ਸੀ। ਦੀਦੀ, ਓ ਦੀਦੀ, ਉਹ ਦੇਖੀ, ਕੁਛ ਖਾਣਾ ਪੀਣਾ ਹੋਰ?
ਮੈਂ ਕੁਛ ਨਹੀਂ ਖਾਣਾ, ਚਾਹ ਬਣਾ ਦੇ ਘੁੱਟ ਕੇ।
ਚਾਹ ਬਣਾਵਾਂ?
ਭਾਬੀ ਕਿੱਥੇ ਗਈ ਆ? ਆਈ ਨਹੀਂ ਗੀ ਹਜੇ?
ਪੁੱਛ ਲੈ ਤੂੰ, ਤੈਨੂੰ ਤਾਂ ਮੰਮੀ ਛੱਡ ਕੇ ਗਈ ਹੈ ਰਾਖੀ ਵਾਸਤੇ, ਤੂੰ ਰਾਖੀ ਰੱਖ।
ਲੈ, ਕਿੰਨਾ ਟਾਈਮ ਹੋ ਗਿਆ ਕੁੜੇ, ਭਾਬੀ ਕਿਉਂ ਨਹੀਂ ਆਈ? ਕਿੱਥੇ ਗਈ ਕਿਤੇ?
ਭਾਬੀ ਗਈ ਆ ਚੁਗਲੀਆਂ ਕਰਨ ਲੋਕਾਂ ਕੋਲ। ਉਹ ਤਾਂ 11 ਵਜੇ ਦੀ ਨਿਕਲੀ ਹੋਈ ਆ।
ਹੱਦ ਹੋ ਗਈ।
ਨਾ ਰੋਟੀ ਖਾਧੀ ਆ, ਨਾ ਉਹਦਾ ਪਤਾ ਕਿੱਥੇ ਆ, ਕਿੱਥੇ ਨਹੀਂ।
ਐ ਥੋੜੀ ਹੁੰਦਾ ਵੀ 11-11 ਵਜੇ ਤੱਕ ਤੂੰ, 2-2 ਵਜੇ, ਕਿੰਨਾ ਟਾਈਮ ਹੋ ਗਿਆ। ਲੈ, 2 ਵੱਜਣ ਲੱਗੇ ਆ।
2 ਵੱਜਣ ਲੱਗੇ ਨੇ, ਮੈਂ ਤਾਂ ਹੀ ਤੇ ਕਹਿੰਦੀ 4-4 ਘੰਟੇ, 5-5 ਘੰਟੇ ਲਾ ਕੇ ਆਉਂਦੀ ਆ। ਹੁਣ ਤੂੰ ਦੇਖ ਲੈ, ਫਿਰ ਮੈਂ ਮਾੜੀ ਪੈ, ਮੈਨੂੰ ਬੋਲਦੇ ਨੇਗੇ ਸਾਰੇ ਵੀ ਹਾਂ ਅਮਰਜੀਤ ਬੋਲਦੀ ਹੈ।
ਲੈ ਦੱਸ।
ਰੋਜ਼ ਦਾ ਕੰਮ ਆ ਭੈਣੇ, ਰੋਜ਼ ਦਾ।
ਇਹਦੇ ਨਾਲ ਗੱਲਾਂ ਕਰਨ ਕਿਹੜਾ ਬੈਠਾ ਰਹਿੰਦਾ ਵਿਹਲਾ ਵਾ?
ਤੇਰੇ ਸਾਹਮਣੇ ਹੁਣ ਰੋਟੀ ਪਾਣੀ ਮੈਂ ਸਾਰਾ ਕੁਝ ਕਰ ਲਿਆ, ਮਾੜਾ ਜਿਹਾ ਮੇਰਾ ਪੈਰ ਠੀਕ ਹੋਇਆ, ਦੇਖ ਲੈ ਆਪ ਕਿਵੇਂ ਫਿਰਨ ਲੱਗ ਗਈ ਆਪ। ਉਹ ਪਤਾ ਨਹੀਂ 4 ਦਿਨ ਇਹਨੇ ਕਿਵੇਂ ਕੱਟੇ ਨੇਗੇ ਮੈਨੂੰ ਘਰੇ ਬੈਠ ਕੇ। ਉਦੋਂ ਮੰਮੀ ਹੁਣਾਂ ਦੇ ਸਾਹਮਣੇ
ਅੱਜ ਆ ਕੇ ਹੀ ਪਤਾ ਲੱਗ ਗਿਆ ਵੀ ਆਹ ਦੇਖ ਲੈ, ਹਜੇ ਤੱਕ ਘਰੇ ਨਹੀਂ ਵੜੀ ਹੈਗੀ।
ਉਹ ਤਾਂ ਮੰਮੀ ਹੁਣਾਂ ਦੇ ਸਾਹਮਣੇ ਕੁਛ ਹੋਰ ਹੋ ਗਈ, ਉਹਨੇ ਮਾਫੀ ਮੰਗ ਲਈ ਤੁਹਾਡੇ ਸਾਹਮਣੇ ਤੇ ਮੰਮੀ ਦੇ ਸਾਹਮਣੇ, ਤੇ ਉਹ ਆਵਦੀ ਫੁਰਰ ਕਰਕੇ ਹੁਣ ਫੇਰ ਨਿਕਲ ਜਾਂਦੀ ਹੈ। ਉਹ ਨਹੀਂ ਬਾਹਰੇ ਆਉਣ ਦਿੰਦੀ ਕਿਸੇ ਨੂੰ।
ਨਹੀਂ, ਇਹ ਕੰਮ ਚੰਗਾ ਥੋੜੀ ਆ। ਫਿਰ ਮੰਮੀ ਆਊਗੀ, ਫਿਰ ਮੈਂ ਤਾਂ ਹੁਣ ਸ਼ਿਕਾਇਤਾਂ ਲਾਊਂਗੀ ਫਿਰ ਭਰ ਭਰ ਕੇ।
ਫਿਰ ਉਹੀ ਤਾਂ ਚੀਜ਼।
ਫਿਰ ਮੈਂ ਤਾਂ ਕਹੂੰਗੀ, ਮੈਂ ਤਾਂ ਤੈਨੂੰ ਦੇਖ ਰਹੀ ਆ, ਤੂੰ ਸਵੇਰ ਦੀ ਸਾਹਮਣੇ ਹੀ ਆ ਮੇਰੇ।
ਪਤਾ ਨਹੀਂ ਕੀ ਕਰੀ ਜਾਂਦੀ ਆ। ਆਈ, ਮੈਂ ਪਾਣੀ ਲਿਆਵਾਂ?
ਪਾਣੀ ਲਿਆ।
ਉਹ ਦੇਖ ਲੈ, ਕਿਹੜਾ ਵਧੀਆ ਲੱਗਦਾ ਤੈਨੂੰ?
ਦੇਖ ਲੈ ਭਾਬੀ, ਜਿਹੜਾ ਮਰਜ਼ੀ ਦੇ ਦੇ।
ਆਹੋ। ਆ ਲੈ।
ਦੋਨੇ ਹੀ ਸੋਹਣੇ ਆ।
ਹਾਂ, ਦੋਨੇ ਸੋਹਣੇ।
ਕਿਹਦੇ ਸੂਟ ਹੈ?
ਇੱਕ ਇਹਦਾ ਭੈਣ ਨੂੰ ਲੈ ਕੇ ਦਿੱਤਾ, ਇੱਕ ਮੈਂ ਮੰਗਾਇਆ ਆਰਡਰ ਤੇ।
ਤੇ ਮੇਰੇ ਵਾਸਤੇ?
ਤੇਰੇ ਵਾਸਤੇ ਤੂੰ ਆਪਣੇ ਪੈਸਿਆਂ ਦਾ ਲੈ।
ਨਾ ਪਹਿਲੇ ਤੂੰ ਮੈਨੂੰ ਇਹ ਦੱਸ, ਤੂੰ ਸਵੇਰ ਦੀ ਨਿਕਲੀ ਹੋਈ ਐ, ਕਿੱਥੇ ਨਿਕਲੀ ਹੋਈ ਐ?
ਜਾਣਾ ਕਿੱਥੇ ਆ, ਮੈਂ ਇੱਥੇ ਹੀ ਹੁੰਨੀ ਆ, ਜਾਣਾ ਮੈਂ ਕਿਤੇ?
ਇੱਥੇ ਤਾਂ ਅਸੀਂ ਤੈਨੂੰ ਦੇਖਿਆ ਹੀ ਨਹੀਂ ਮਹੱਲੇ ਦੇ ਵਿੱਚ, ਤਾਂ ਮੈਂ ਕਿਤੇ ਦੇਖਿਆ ਹੀ ਨਹੀਂ ਤੈਨੂੰ।
ਮੈਂ ਇੱਥੇ ਬੈਠੀ ਸੀ ਕਿਸੇ ਦੇ ਕੋਲ, ਕਿਸੇ ਦੇ ਕੋਲ।
ਕਿਸੇ ਦੇ ਕੋਲ ਕਿੱਥੇ ਬੈਠੀ? ਮੈਂ ਸਾਰਾ ਮਹੱਲਾ ਸੱਤੇ ਛਾਣ ਮਾਰਿਆ।
ਨਹੀਂ, ਮੈਂ ਇੱਥੇ ਸੀ ਭੈਣ, ਮੈਂ ਕਿੱਥੇ ਜਾਣਾ ਸੀਗਾ?
ਹੈ ਨਹੀਂ ਕਿੱਥੇ ਤੂੰ, ਮੈਨੂੰ ਇੱਥੇ ਨਜ਼ਰ ਨਹੀਂ ਆਈ ਸਵੇਰ ਦੀ। ਤੈਂ ਮੰਮੀ ਛੱਡ ਕੇ ਜਾਂਦੀ, ਉਹ ਸਹੀ ਕਹਿੰਦੀ ਐ, ਤੂੰ ਸਾਰਾ ਮਹੱਲਾ ਫਿਰਨ ਜਾਂਦੀ ਐ।
ਮੈਂ ਬਹਿ ਬੂ ਜਾਨੀ ਆ ਸਾਰਿਆਂ ਦੇ ਕੋਲ, ਗੱਲਾਂ ਬਾਤਾਂ ਕਰਨੀ ਆ ਫਿਰ।
ਬਹਿ ਬੂ ਜਾਂਦੀ ਐ, ਸਾਰੀਆਂ ਵਿਹਲੀਆਂ ਨੇ ਤੇਰੇ ਵਾਸਤੇ? ਉਹਨਾਂ ਨੂੰ ਘਰਾਂ 'ਚ ਕੰਮ ਕੋਈ ਨਹੀਂਗਾ?
ਵਿਹਲੀਆਂ ਕੀ ਹੁੰਦੀਆਂ ਨੇ? ਹਾਂ ਭੈਣ, ਤੂੰ ਵੀ ਲੱਗ ਪਈ ਮੈਨੂੰ ਬੋਲਣ ਫਿਰ।
ਲੈ ਬੋ ਤੈਨੂੰ ਬੋਲਣਾ ਹੀ ਆ ਵੀ ਤੂੰ ਟਾਈਮ ਤਾਂ ਦੇਖ, ਆ ਟਾਈਮ ਦੇਖ ਤੂੰ ਕਿੰਨੇ ਵਜੇ ਆਈ ਆ। ਆ ਲੈ, ਆ ਟਾਈਮ ਦੇਖ। ਤੂੰ ਹੁਣ ਦੱਸ ਵੀ ਤੂੰ ਕਿੰਨੇ ਵਜੇ ਦੀ ਗਈ ਸੀ, ਤੂੰ ਇੰਨਾ ਟਾਈਮ ਕਿੱਥੇ ਬੈਠ ਗਈ?
ਮੈਂ ਨਾ ਇੱਥੇ ਆਂਢ ਗੁਆਂਢ ਦੇ ਵਿੱਚ ਬਹਿ ਜਾਣੀ, ਇੱਕ ਕੋਲ ਬੈਠੀ, ਚਲੋ ਕਹਿ ਦਿੰਦੀ ਆ ਜਾ ਬਹਿ ਜਾ, ਦੂਜੀ ਦੇ ਕੋਲ ਬਹਿ ਗਈ, ਗੱਲਾਂ ਬਾਤਾਂ ਕਰਨ ਲੱਗ ਪਿਆ, ਟਾਈਮ ਤੇ ਫਿਰ ਹੋ ਹੀ ਜਾਂਦਾ।
ਨਾ ਟਾਈਮ ਤੂੰ ਘਰੋਂ ਨਿਕਲੀ ਮਤਲਬ?
ਘਰੋਂ ਨਿਕਲਣ ਦੀ ਗੱਲ ਨਹੀਂ ਕਿ ਚੱਲ ਮੈਂ ਥੋੜਾ ਬਹੁਤਾ ਬਹਿ ਜਾਣੀ ਆ, ਉੱਠੀ ਸੀਗੀ, ਮੈਂ ਕਿਹਾ ਚੱਲ ਮੈਂ ਕਰ ਹੀ ਲੈਣਾ। ਰੋਟੀ ਬਣਾ ਲਈ ਹੈ?
ਰੋਟੀ ਤੈਨੂੰ ਕਾਹਦੀ ਦਈਏ ਹੁਣ? ਉਹਨੂੰ ਕੀ ਪੁੱਛਦੀ ਆ, ਮੇਰੇ ਵੱਲ ਗੱਲ ਕਰ।
ਨਹੀਂ, ਰੋਟੀ ਦਾ ਕੋਈ ਟਾਈਮ ਆ? ਰੋਟੀ ਦਾ ਕੋਈ ਟਾਈਮ ਹੈਗਾ?
ਟਾਈਮ ਨੂੰ ਕੀ ਹੋਇਆ, ਇਸੇ ਵੇਲੇ ਬਣਾਉਣੇ ਹੁੰਦੇ ਆ, ਉਹ ਕਿਹੜੇ।
2 ਵਜਣ ਲੱਗੇ ਆ, ਅਸੀਂ ਤਾਂ ਖਾ ਲਈ, ਅਸੀਂ ਤਾਂ ਕਰਦੀ ਖਾ ਲਈ ਰੋਟੀ। ਤੈਨੂੰ ਪਤਾ ਹੀ ਹੈ ਕਿਸ ਟਾਈਮ ਰੋਟੀ ਖਾਂਦੇ ਆ ਅਸੀਂ। ਫੇਰ ਉਹੀ ਗੱਲਾਂ।
ਚਲ ਤੁਸੀਂ ਬੈਠੀਆਂ ਗੱਲਾਂ ਬਾਤਾਂ ਕਰਦੀਆਂ ਸੀ, ਮੈਂ ਬਾਹਰ ਨੂੰ ਨਿਕਲ ਗਈ, ਮੈਂ ਬਾਹਰ ਬਹਿ ਗਈ ਉਹਨਾਂ ਦੇ ਕੋਲ, ਤੇ
ਲੈ ਗੱਲਾਂ ਬਾਤਾਂ ਕਰਦੀਆਂ ਨੇ,
ਮੈਨੂੰ ਤਾਂ ਦੱਸ ਕੇ ਵੀ ਨਹੀਂ ਗਈ
ਕੀ ਹੋ ਗਿਆ?
ਹੱਦ ਹੋ ਗਈ।
ਹੈਗੀ।
ਕੀ ਹੋ ਗਿਆ ਜੇ ਕਿਸੇ ਕੋਲ ਬਹਿ ਗਈ ਘੜੀ ਤੇ? ਹੱਦ ਹੋ ਗਈ, ਹੱਦ ਹੋ ਗਈ, ਕੀ ਹੋ ਗਿਆ?
ਲੈ ਘੜੀ ਬਹਿ ਗਈ, ਤੇਰਾ ਤਾਂ ਘਰ ਦਾ ਰੋਜ਼ ਦਾ ਹੀ ਕੰਮ ਹੋ ਗਿਆ।
ਚਲ ਇੱਥੇ ਘਰੇ ਕੋਈ ਨਹੀਂ ਹੁੰਦਾ, ਕੰਮ ਕਾਰ ਕੀਤਾ ਨਾਲ ਥੋੜਾ ਬਹੁਤਾ ਜਿਸ ਤਰ੍ਹਾਂ ਬਾਕੀ ਇਹ ਕਰ ਲੈਂਦੀ ਹੈ, ਤੇ ਮੈਂ ਬਾਹਰ ਜਾ ਕੇ ਬਹਿ ਜਾਣੀ ਆ ਘੜੀ, ਹੋ ਹੀ ਜਾਂਦਾ ਘੰਟਾ ਲਾਗੇ ਘਰਾਂ ਵਿੱਚ।
ਮਤਲਬ ਕਿ ਤੇਰਾ ਹੁਣ ਕੋਈ ਫਰਜ਼ ਨਹੀਂ ਹੈ, ਤੂੰ ਬਸ ਮਾੜਾ ਮੋਟਾ ਕਰ ਲਿਆ, ਟਾਲ ਮਟੋਲ ਕਰਕੇ ਚੱਲ ਗਈ। ਗੱਲਾਂ ਕਰਨ ਨੂੰ ਉਹ ਨਹੀਂ ਹੈਗੀ, ਜਾਂ ਉਹਦੇ ਵਾਲੇ ਮਹੱਲੇ ਵਾਲੇ ਬੋਲਦੇ ਨੀ ਗੇ।
ਹੁਣ ਮੈਂ ਤਾਂ ਸਾਰਿਆਂ ਨਾਲ ਬੋਲਨੀ ਆ ਮਹੱਲੇ 'ਚ, ਗੱਲਬਾਤ ਕਰਨੀ ਆ, ਮੈਨੂੰ ਤਾਂ ਸਾਰੇ ਕਹਿੰਦੇ ਆ ਜਾ, ਮੈਨੂੰ ਤਾਂ ਕਹਿੰਦੇ ਸਾਰੇ ਆ ਜਾ।
ਤੇ ਇਹਦਾ ਮਤਲਬ ਅਸੀਂ ਦੁਸ਼ਮਣੀ ਪਾਈ ਆ, ਸਾਡੇ ਨਾਲ ਬੋਲਦੇ ਨੀ ਗੇ, ਸਾਡੇ ਨਾਲ ਮਹੱਲੇ ਵਾਲੇ ਬੋਲਦੇ ਨੀ ਗੇ, ਇਹਦੇ ਨਾਲ ਬੋਲਦੇ ਨੀ ਗੇ। ਕਿਉਂ ਤੂੰ ਬੁਲਾਉਂਦੀ ਨੀ ਗੀ ਮਹੱਲੇ ਵਾਲਿਆਂ ਨੂੰ?
ਸਭ ਨੂੰ ਬੋਲ ਚਾਲ ਸਾਰਿਆਂ ਨਾਲ ਆ ਮੇਰੀ।
ਫੇਰ ਤਾਂ ਤੈਨੂੰ ਨੀ ਕਹਿੰਦੇ ਬੁਲਾਉਣ ਬੈਠਣ ਵਾਸਤੇ ਕੋਲ।
ਹੁਣ ਮੈਂ ਤਾਂ ਜਿਹੜੀ ਸਿੱਧੀ ਜੀ ਗੱਲ ਆ ਵੀ ਮੈਂ ਤਾਂ ਵੀ ਕਿਸੇ ਕੋਲ 2-2 ਘੰਟੇ ਖੜ ਨਹੀਂ ਸਕਦੀ, ਮੇਰੇ ਕੋਲੋਂ ਤਾਂ ਨਹੀਂ ਖੜਿਆ ਜਾਂਦਾ, ਨਾ ਮੈਂ ਇੰਨੀਆਂ ਗੱਲਾਂ ਕਰ ਸਕਦੀ ਕਿਸੇ ਨਾਲ, ਬਰਦਾਸ਼ਤ ਤੋਂ ਬਾਹਰ ਆ ਆਪਾਂ ਤੋਂ ਮੈਂ ਇੰਨੀ।
ਤੈਨੂੰ ਤਾਂ ਮੈਂ ਦੇਖ ਲਿਆ ਤਾਂ ਇਹ ਸਵੇਰ ਦੀ ਕੰਮ ਕਰਨ ਲੱਗੀ ਹੋਈ ਆ, ਇਹ ਸਵੇਰ ਦੀ ਭੈਣ ਜੀ ਨਿਕਲੀ ਹੋਈ ਆ। ਇਹਨੂੰ ਪਤਾ ਹੀ ਨਹੀਂ ਕਿ ਸਾਡੇ ਘਰੇ ਕੋਈ ਆ ਕੇ ਬੈਠਾ, ਮੈਂ ਦੋ ਗੱਲਾਂ ਕਰਨੀਆਂ ਜਾਂ ਕੁਝ ਕਹਿਣਾ, ਜਾਂ ਕੋਈ ਸੁੱਖ ਦੀ ਕੋਈ ਦੁੱਖ ਦੀ।
ਤੂੰ ਸੁੱਤੀ ਪਈ ਸੀਗੀ ਤੇ ਕੀ ਗੱਲਾਂ ਕਰਨੀਆਂ ਸੀ?
ਲੈ ਸੁੱਤੀ ਪਈ ਸੀਗੀ, ਮੈਂ ਇੱਥੇ ਸੋਣਾ ਹੀ ਆ।
ਆ ਲੈ ਲਓ।
ਹੁਣ ਮੈਂ ਜੇ ਮੇਰੇ ਕੋਲ ਕੋਈ ਨਹੀਂ ਹੋਊਗਾ ਤਾਂ ਕੰਮ ਕਰਦੀ ਸੀਗੀ।
ਸੁੱਤੀ ਪਈ ਸੀ। ਸੁੱਤੀ ਪਈ ਸੀ, ਅਮਰਜੀਤ ਰਸੋਈ 'ਚ ਵੜੀ ਸੀਗੀ। ਚੱਲ ਤੂੰ ਸੁੱਤੀ ਪਈ, ਮੈਂ ਬਾਹਰ ਨੂੰ ਜਰਾ ਕੁ ਚਲੀ ਗਈ, ਮੈਂ ਕਿਹਾ ਚੱਲ ਗੱਲਬਾਤ ਕਰਕੇ ਆ ਜਾਂਦੀ।
ਲੈ ਬਾਹਰ ਨੂੰ ਚੱਲ, ਇਹਨਾਂ ਮਤਲਬ
ਭੈਣੇ, ਇਹਨੇ ਨਹੀਂ ਕਿਸੇ ਦੇ ਲਾਈਨ ਤੇ ਆਉਣਾ, ਤੈਨੂੰ ਮੈਂ ਦੱਸੀ ਜਾਂਦੀ ਆ। ਤੁਸੀਂ ਉਦੋਂ ਕਹਿਤਾ ਨਾ ਵੀ ਤੂੰ ਨਾ ਜਾ, ਇਹਨੇ ਨਹੀਂ ਕਿਸੇ ਵੀ ਉੱਤੇ ਆਉਣਾ। ਇਹ ਤਾਂ ਬੰਦੇ ਨੂੰ ਹਰਾ ਹੁੰਦੀ ਆ, ਜਿੰਨਾ ਮਰਜ਼ੀ ਇਹ ਤੋਂ ਗੱਲਾਂ ਕਰਵਾ ਲਓ। ਆਹੀ ਕੁਛ ਤਾਂ।
ਨਾ ਮਤਲਬ ਸਾਨੂੰ ਹੁਣ ਛਿੱਤਰ ਪਵਾਉਣ ਵਾਲਾ ਹਿਸਾਬ ਵੀ ਅਸੀਂ ਉਹਦੇ ਸਾਹਮਣੇ ਤੈਨੂੰ ਚੰਗੀ ਬਣਾਤਾ।
ਛਿੱਤਰ ਪਵਾਉਣ ਵਾਲਾ ਹਿਸਾਬ ਨਹੀਂ।
ਪਤਾ ਤੇ ਤੇਰਾ ਹੈ ਹੀ ਸੀ ਸਾਨੂੰ।
ਵੇ ਗੱਲ ਸੁਣ ਭੈਣ ਮੇਰੀ, ਮੇਰੀ ਸੁਣ ਗੱਲ ਵੀ ਇਹ ਤੇਰੇ ਵਾਸਤੇ ਹੁਣ ਸੂਟ ਲਿਆਈ ਆ, ਤੈਨੂੰ ਦਿਖਾਉਂਦੀ ਆ, ਤੈਨੂੰ ਮਿਲਦਾ ਏ ਤੇ ਤੂੰ ਮੇਰੇ ਤੇ ਹੁਣ ਹੋਣਾ ਹੀ ਹੈ।
ਲੈ।
ਇਧਰੋਂ ਮਿਲਦਾ ਤੈਨੂੰ, ਹੁਣ ਤੈਨੂੰ ਦੇ ਲੈ ਕੇ ਤੋਰੂਗੀ।
ਨਾ
ਇਹ ਤੇ ਆ ਲੈ ਤੂੰ ਸੂਟ ਵੇਖ ਲੈ, ਤੈਨੂੰ ਕਿਹੜਾ ਚਾਹੀਦਾ। ਇਹਨੇ ਮੇਰਾ ਕਿਉਂ ਨਹੀਂ ਲਿਆਂਦਾ?
ਮੈਂ ਉਹਦੇ ਕੋਲੋਂ ਮੰਗਣ ਨਹੀਂ ਆਈ, ਉਹਨੇ ਆਪਣੀ ਮਰਜ਼ੀ ਨਾਲ ਮੰਗਾ ਕੇ ਦਿੱਤੇ ਆ ਮੈਨੂੰ।
ਇਹਨੇ ਮੇਰਾ ਕਿਉਂ ਨਹੀਂ ਲਿਆਂਦਾ? ਮੇਰਾ ਕਿਉਂ ਨਹੀਂ ਲਿਆਈ ਫਿਰ? ਇਹਨੂੰ ਨਹੀਂ ਪਤਾ ਭੈਣ ਨੇ ਵੀ ਪਾਉਣਾ।
ਨਹੀਂ ਨਾ, ਮੇਰੀ ਗੱਲ ਸੁਣ, ਤੇਰੀ ਸੂਟਾਂ ਪਾਉਣ ਵਾਲੀ, ਸੂਟ ਪਾਉਣ ਵਾਲੀ ਗੱਲ ਹੈਗੀ ਆ? ਤੂੰ ਕੰਮ ਕੀਤੇ ਆ ਸੂਟ ਪਾਉਣ ਵਾਲੇ?
ਕੀ ਨਹੀਂ ਕੰਮ ਕੀਤੇ?
ਕੀ ਕੰਮ ਕਰਦੀ ਆ ਤੂੰ, ਦੱਸ ਮੈਨੂੰ। ਉਹ ਤਾਂ ਮੰਮੀ ਆਪੇ ਖੁਸ਼ ਹੋ ਕੇ ਲੈ ਕੇ ਦਊਗੀ। ਉਹਨੂੰ ਪਤਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਅੰਦਰੋਂ ਬਾਹਰ ਨਹੀਂ ਨਿਕਲਦੀ ਆਪਣੇ।
ਕੀ ਕਰਿਆ ਕਰਾਂ ਮੈਂ?
ਤੂੰ ਸਾਰਾ ਦਿਨ ਤੁਰੀ ਰਹਿੰਦੀ ਆ ਮੂੰਹ ਚੁੱਕ ਕੇ, ਤੇਰੇ ਨਾਲ ਪਤਾ ਨਹੀਂ ਕਿਹੜੇ ਵਿਹਲੇ ਨੇ ਜਿਹੜੇ ਬਹਿ ਜਾਂਦੇ ਨੇ।
ਵੇਲੇ ਬੂਲੇ ਚ ਕੋਈ ਨਹੀਂ ਭੈਣ, ਐਵੇਂ ਨਾ ਤੁਸੀਂ ਵੱਧ ਵੱਧ ਨਾ ਗੱਲਾਂ ਕਹੋ ਭੈਣ, ਮੇਰੀ ਗੱਲ ਸੁਣ ਭੈਣ,
ਉਹ ਫਿਰ ਤੂੰ ਤੇਰੇ ਵਰਗੇ ਹੀ ਹੋਣੇ ਆ, ਫਿਰ ਮੈਨੂੰ ਲੱਗਦਾ ਇਹਦੇ ਵਰਗੇ ਹੀ ਹੋਣੇ ਆ ਫਿਰ।
ਭੈਣ ਵੱਧ ਗੱਲਾਂ ਨਾ ਕਹੋ ਤੂੰ ਮੈਨੂੰ। ਤੂੰ ਤੇ 4 ਦਿਨ ਆਈ ਹੈ, ਚਲੀ ਜਾਣੀ।
ਨਾ ਵੱਧ ਗੱਲਾਂ ਮੈਂ ਲੈ ਦੱਸ, ਹੁਣ ਮੈਂ ਵੱਧ ਗੱਲਾਂ
ਵੱਧ ਕਹਿੰਦੀ ਹੈ ਤੂੰ,
ਮੈਂ ਤਾਂ ਭੈਣੇ ਮੇਰੀ ਸਿੱਧੀ ਜੀ ਗੱਲ ਆ,
ਕਰਨੀ ਆ?
ਵੱਧ ਕਹਿੰਦੀ ਹੈ।
ਮੇਰੀ ਤਾਂ ਸਿੱਧੀ ਜੀ ਗੱਲ ਆ, ਮੰਮੀ ਨਾਲ ਆ ਜਾਣਾ ਇੱਕ ਅੱਧੇ ਦਿਨ ਚ ਹੀ। ਮੈਨੂੰ ਤਾਂ ਅੱਡ ਕਰਵਾ ਦੋ, ਮੈਂ ਨਹੀਂ ਰਹਿ ਸਕਦੀ ਕੱਲ।
ਮੈਂ ਤਾਂ ਕਹਿ ਦੇਣਾ ਬਾਬਾ, ਮੈਂ ਤਾਂ ਆਪ ਖੁਦ ਦੇਖ ਲਿਆ, ਮੰਮੀ ਪਤਾ ਨਹੀਂ ਕਿੱਦਾਂ ਬਰਦਾਸ਼ਤ ਕਰੀ ਜਾਂਦੀ ਹੈ। ਤੈਨੂੰ ਘਰੋਂ ਨਿਕਲੀ ਨੂੰ ਕੋਈ ਤੇਰੇ ਘਰ ਦੇ ਫਰਜ਼ ਹੈਗੇ ਨਾ, ਘਰ ਦਾ ਕੋਈ ਕੰਮ ਹੈ ਜਾਂ ਕੋਈ ਰੋਟੀ ਬਣਾਣੀ ਜਾਂ ਕੋਈ ਆ ਜਾਂਦਾ ਹੈ। ਜੇ ਕੋਈ ਆ ਜਾਵੇ ਬਾਹਰੋਂ, ਕੋਈ ਰਿਸ਼ਤੇਦਾਰ ਆਊਗਾ ਤੇ ਉਹ ਪੁੱਛੂਗਾ ਬੜੀ ਭਾਬੀ ਕਿੱਥੇ ਆ, ਤੇ ਕੀ ਜਵਾਬ ਦੇਵਾਂਗੇ ਵੀ ਗੱਲਾਂ ਮਾਰਨ ਗਈ ਹੈ ਲੋਕਾਂ ਨਾਲ?
ਉਹ ਵੀ ਕਿਤੇ ਲੱਭੇ ਨਾ।
ਹਾਂ, ਤੂੰ ਤਾਂ ਮੇਰੀ ਗੱਲ ਸੁਣ, ਬੰਦੇ ਹੁੰਦੇ ਆ ਨਾ, ਬੰਦਿਆਂ ਦਾ ਇੱਕੋ ਹੀ ਟਿਕਾਣਾ ਹੁੰਦਾ ਵਾ, ਜਾਂ ਉਹ ਠੇਕੇ ਮਿਲਦੇ ਆ ਜਾਂ ਖੋਖੇ ਤੇ ਮਿਲਦੇ ਆ ਤਾਂ ਬੀੜੀਆਂ ਪੀਣ ਵਾਲੇ ਆ, ਤੇ ਉਹਨਾਂ ਦਾ ਤਾਂ ਟਿਕਾਣਾ, ਤੂੰ ਆਪਦਾ ਟਿਕਾਣਾ ਦੱਸ ਦੇ, ਤੇਰਾ ਟਿਕਾਣਾ ਕਿੱਥੇ ਆ, ਤੈਨੂੰ ਲੱਭ ਲਿਆਵਾਂ ਕਰਾਂਗੇ ਉੱਥੋਂ।
ਕੰਮ ਤੇ ਮੈਂ ਘਰ ਦਾ ਕਰਕੇ ਗਈ ਆ। ਇਹਨੂੰ ਚੰਗਾ ਭਲਾ ਪਤਾ ਤੇ ਹੈਗਾ ਵੀ ਮਾੜਾ ਮੋਟਾ ਇਹ ਮਹੱਲੇ 'ਚ ਬੈਣੀ ਕਿੱਥੇ ਵੇਖਣ ਗਈ ਸੀ ਤੂੰ ਮੈਨੂੰ?
ਭੈਣੇ ਤੇਰੇ ਪੇਕੇ ਨੇ ਇੱਥੇ ਸਾਰੇ, ਤੇ ਤੈਨੂੰ ਪਤਾ ਹੀ ਆ ਵੀ ਕਿਵੇਂ ਕਿਹਦੇ ਬੈਠ ਸਕਦੀ ਕਿਹਦੇ ਨਹੀਂ।
ਨਹੀਂ ਪੇਕਿਆਂ ਦੇ
ਇਹ ਦੇਖ ਕੇ ਆਈ ਆ ਸਾਰੇ, ਇੱਥੇ ਤਾਂ ਤੂੰ ਕਿਸੇ ਦੇ ਨੇੜੇ ਤੇੜੇ ਹੈ ਹੀ ਨਹੀਂ ਸੀ।
ਆ ਸਾਹਮਣੇ ਬੈਠੀ ਸਾਂ।
ਆ ਸਾਹਮਣੇ ਦੇਖ ਲੈ, ਦੋ ਗੇੜੇ ਕੱਢੇ ਹੀ ਤੂੰ ਸਾਹਮਣੇ ਵਾਲਿਆਂ ਦੇ।
ਮੈਂ ਦੋ ਤਿੰਨ ਗੇੜੇ ਕੱਢੇ ਆਈ ਆ ਬਾਗਰੀ ਚੋਂ।
ਗਲੀ 'ਚ ਕੱਢ ਆਈ ਆ, ਘਰ ਤੇ ਪੁੱਛਿਆ ਹੀ ਉਹਨਾਂ ਦੇ?
ਲੈ ਹੱਦ ਹੋ ਗਈ, ਹੁਣ ਤੈਨੂੰ ਘਰ ਵਾੜੇ ਆ ਉਹਨਾਂ ਨੇ।
ਤੇ ਮੈਂ ਗਲੀ 'ਚ ਸਾਂ, ਘਰ ਪੁੱਛਿਆ ਵੀ ਇੱਧਰ ਆਈ ਆ ਤੁਸੀਂ, ਭਾਬੀ ਮੇਰੀ ਇੱਧਰ ਆਈ ਹੈ।
ਭੈਣੇ ਅੱਜ ਪੁੱਛ ਕੇ ਆ ਤੂੰ ਵੀ ਸਾਹਮਣੇ ਵਾਲਿਆਂ ਦੇ।
ਮੈਂ ਤਾਂ ਪੁੱਛ ਕੇ ਆਉਂਗੀ ਵੀ ਤੁਸੀਂ ਵਿਹਲੀਆਂ ਬੈਠੀਆਂ ਰਹਿੰਦੀਆਂ ਲੋਕਾਂ ਦੀਆਂ ਭਾਬੀਆਂ ਨੂੰ ਕੋਲ ਬਿਠਾ ਕੇ ਤੇ ਗੱਲਾਂ ਮਾਰਨ ਵਾਸਤੇ, ਉਹ ਇਹ ਤੁਹਾਨੂੰ ਇਹੀ ਲੱਭਦੀ ਹੈ।
ਤੇ ਤੂੰ ਤੇ ਆਪਣੇ ਸੂਟ ਸਾਟ, ਤੈਨੂੰ ਤੇ ਸੂਟ ਮਿਲਣੇ ਨੇ।
ਲੈ ਸੂਟ ਮਿਲਣੇ, ਲੈ ਦੱਸ।
ਸਾਰਾ ਕੁਝ ਤੈਨੂੰ ਦੇ ਕੇ ਸੌ
ਹੁਣ ਦੱਸ ਲੈ ਭਾਬੀ, ਮੈਂ ਹੁਣ ਤੇਰੇ ਤੋਂ ਮੰਗਿਆ ਸੂਟ, ਤੂੰ ਮੈਨੂੰ ਆਪਣੀ ਮਰਜ਼ੀ ਨਾਲ ਦਿੱਤਾ ਵਾ ਸੂਟ।
ਤੈਨੂੰ ਤਾਂ ਸੌਣ ਦੇ ਪਿਆ ਬਿਸਕੁਟ ਵੀ ਦੇ ਕੇ ਤੋਰਨੇ ਨੇ, ਸਾਰਾ ਕੁਝ ਤੋਰਨਾ, ਤੇ ਤੂੰ ਮੇਰੇ ਤੇ ਗਲ ਪਏਗੀ ਤੂੰ। ਮੈਂ ਤੈਨੂੰ ਕੁਝ ਦੇਣਾ ਨਹੀਂ।
ਲੈ ਦੱਸ।
ਨਾ ਤੂੰ ਦੇ ਦਿਆ ਕਰ ਫਿਰ, ਜੇ ਤੈਨੂੰ
ਮੇਰੀ ਗੱਲ
ਮੈਂ
ਇੰਨੀ ਆਕੜ ਚੜੀ
ਸੁਣ,
ਕਿੱਥੋਂ ਦੇ ਦਾਂ ਇਹਨੂੰ?
ਫਿਰ ਖਿੱਚਦੀ ਕਾਹਨੂੰ ਆ?
ਕਹਿੰਦੀ ਕਾਨੂੰ ਤੂੰ ਤਾਂ ਸਾਰਾ ਕਰਾ ਦੇਣੀ।
ਦੇਖੀ ਚੱਲੀ ਹੁਣ ਦੀਦੀ ਤੂੰ।
ਮੈਂ ਦੇਖਦੀ ਪਈ ਆ, ਨੋਟ ਕਰਦੀ ਵੀ ਤੇਰੀਆਂ ਗੱਲਾਂ, ਮੈਂ ਸਾਰੀਆਂ ਮੰਮੀ ਨੂੰ ਦੱਸੂਗੀ। ਨਾ ਮੈਨੂੰ ਬਿਸਕੁਟ ਦੇ ਕੇ ਭੇਜਣੇ ਆ, ਤੇਰੇ ਪੇਕੇ ਤੈਨੂੰ ਬਿਸਕੁਟ ਨਹੀਂ ਦੇ ਕੇ ਜਾਂਦੇ? ਅਸੀਂ ਤਾਂ ਦੇਖੇ ਨਹੀਂ ਅੱਜ ਤੱਕ ਆਂਦੇ ਆ। ਤੇਰੇ ਵੀ ਤਾਂ ਪੇਕੇ ਹੈਗੇ ਨੇ।
ਤੇ ਨਹੀਂ ਦੇ ਕੇ ਜਾਂਦੇ ਤਾਂ ਕੀ ਹੈ?
ਲੈ ਫਿਰ ਤੈਂ ਮੇਰੇ ਕਿਉਂ ਨੋਲਦੀ ਐ?
ਤਾਂ ਹੀ ਤੂੰ ਮੇਰੇ, ਤੁਸੀਂ ਦੋਵਾਂ ਨੇ ਸਲਾਹ ਬਣਾਈ ਵੀ ਆਏਗੀ ਤੇ ਉਹਦੇ ਤੇ ਹੈਵੀ ਹੋਵਾਂਗੇ।
ਬਸ ਭੈਣੇ ਮੈਂ ਤਾਂ ਨਾ ਕੰਨਾਂ ਨੂੰ ਹੱਥ ਲਾਉਣੀ ਆ, ਮੈਂ ਤਾਂ ਛੇੜਦੀ ਨਹੀਂ ਇਹਨੂੰ ਇਸ ਗੱਲੋਂ। ਇਸ ਗੱਲੋਂ ਹੀ ਮੈਂ ਇਹਨੂੰ ਕੁਛ ਨਹੀਂ ਕਹਿੰਦੀ, ਕਿਉਂਕਿ ਇਹ ਬਾਰੇ ਆਣ ਦਊਗੀ ਨਹੀਂ। ਇਹ ਉਹਨਾਂ ਚੋਂ ਆ।
ਇਹ ਗੱਲਾਂ ਚੁਣ ਚੁਣ ਕੇ ਲਿਖ ਕੇ ਲੈ ਕੇ ਆਈਏ ਵੀ ਅੱਗੇ ਜਾ ਕੇ ਆਹੀ ਬੋਲਣੀਆਂ ਨੇ।
ਜੇ ਦੇਣੇ ਹੀ ਆ ਨਾ ਮੈਂ, ਤੂੰ ਅੱਜ ਬਿਸਕੁਟਾਂ ਦੀ ਗੱਲ ਤੇ ਸੂਟ ਦੀ ਗੱਲ ਕਰਤੀ, ਤਾਂ ਧੀਆਂ ਦਾ ਹੱਕ ਬਣਦਾਗਾ ਵੀ ਹਾਂ ਪਿੱਛੇ ਕੀ ਲੈ ਕੇ ਕੀ ਗਈ ਸੀ, ਪਹਿਲਾਂ ਇਹ ਵੀ ਦੱਸ ਦੋ ਨਾ।
ਹਾਂ,
ਚੁੰਨੀ ਚੜਾ ਕੇ ਤਾਂ ਭੇਜਤੀ ਸੀ ਘਰੋਂ।
ਹਾਂ,
ਤੇ ਦੇਈ ਜਾਓ ਫਿਰ, ਮੈਂ ਕਹਿੰਦੀ ਨਾ ਦਵੋ, ਦੇਈ ਜਾ ਫਿਰ।
ਦਵਾਂਗੀ ਉਹ, ਮੈਂ ਤਾਂ ਦਊਂਗੀ, ਮੈਂ ਤੜਫਦੀ ਕਾਹਨੂੰ ਆ?
ਦੇ ਬਿਸਕੁਟ ਦੇ, ਚੁੰਨੀਆਂ ਦੇ, ਦਾਜ ਦੇ ਜਿਹੜਾ ਨਹੀਂ ਲੈ ਕੇ ਗਈ ਤੇ।
ਤੂੰ ਹੁਣ ਜਿਹਦੇ ਕੋਲ ਬੈਠੇਂਗੀ ਨੀ ਭਾਬੀ ਦੀਦੀ, ਜਿੱਥੇ ਉਹਦਾ ਜਲੂਸ ਕੱਢ ਕੇ ਆਵਾਂਗੇ ਅੱਜ ਆਪਾਂ।
ਮੈਂ ਤਾਂ ਉਹਦਾ ਜਲੂਸ ਕੱਢ ਕੇ ਆਉਂ ਚੰਗੀ ਤਰ੍ਹਾਂ। ਉਹਨੂੰ ਮੈਂ ਪੁੱਛੂੰਗੀ ਵੀ ਤੂੰ ਸਿਖਾ ਕੇ ਭੇਜਦੀ ਆ ਇਹਨਾਂ ਨੂੰ।
ਕੋਈ ਨਹੀਂ ਮੈਨੂੰ ਸਿਖਾਉਂਦਾ ਹੈਗਾ, ਤੁਸੀਂ ਸਿੱਖੀ ਦੋਵਾਂ ਸਿੱਖੀਆਂ ਜੋ।
ਆ ਲੈ।
ਲੈ ਲਾ, ਤਾਂ ਹੀ ਤਾਂ ਕਹਿੰਦੀ ਆ ਵੀ ਉਦੋਂ ਤੁਸੀਂ ਕਹਿੰਦੀਆਂ ਸੀਗੀਆਂ ਛੋੜ ਬੜੀ ਆ ਤੇ ਕੋਈ ਗੱਲ ਨਹੀਂ, ਗਲਤੀ ਮੰਨ ਲੈ।
ਮੈਨੂੰ ਨਹੀਂ ਕੋਈ ਵੀ ਸਿਖਾਉਂਦਾ। ਇਹਨੇ ਮੇਰੇ ਵਾਸਤੇ ਰੋਟੀ ਨਹੀਂ ਲਾਈ। ਆਪ ਖਾ ਪੀ ਲਈਆਂ ਰੋਟੀਆਂ, ਮੇਰੇ ਵਾਸਤੇ ਲਾਈ ਨਹੀਂ ਇਹਨੇ ਰੋਟੀ। ਅਮਰਜੀਤ,
ਹਾਂ,
ਰੋਟੀ ਲਾਈ ਮੇਰੇ ਵਾਸਤੇ?
ਤੂੰ ਘਰੇ ਸੀਗੀ ਨਾ?
ਤੇ ਤੂੰ ਲਾ ਕੇ ਰੱਖ ਦਿੰਦੀ, ਅੱਗੇ ਨੀ ਲਾ ਕੇ ਰੱਖਦੀ ਹੁੰਦੀ?
ਮੈਂ ਨਹੀਂ ਲਾ ਸਕਦੀ ਤੇਰੀਆਂ ਰੋਟੀਆਂ। ਜਾਂ ਤੂੰ ਲੋਕਾਂ ਦੇ ਜਿਨ੍ਹਾਂ ਦੇ ਬੈਠਦੀ ਆ ਨਾ, ਉਹਨਾਂ ਦੇ ਖਾ ਲਿਆ ਕਰ।
ਅੱਗੇ ਲਾ ਕੇ ਨੀ ਰੱਖਦੀ ਮੇਰੇ ਵਾਸਤੇ ਤੂੰ ਰੋਟੀਆਂ?
ਆਵਾਜ਼ ਨੀਚੇ ਕਰਕੇ ਬੋਲ।
ਫੇ ਕਿਉਂ ਨੀ ਲਾਈ ਤੂੰ ਰੋਟੀ ਮੇਰੇ ਵਾਸਤੇ?
ਨਹੀਂ ਲਾਈ ਮੈਂ। ਉਹਨਾਂ ਨੂੰ ਕਹਿ ਜਿਨ੍ਹਾਂ ਦੇ ਕੋਲ ਗੱਲਾਂ ਮਾਰਦੀ ਆ ਤੂੰ ਤਿੰਨ ਤਿੰਨ ਚਾਰ ਚਾਰ ਘੰਟੇ।
ਨਾ ਤੂੰ ਮੇਰੇ ਵਾਸਤੇ ਸਬਜ਼ੀ ਰੱਖੀ, ਨਾ ਰੋਟੀ ਰੱਖੀ।
ਨਹੀਂ ਰੱਖੀ ਮੈਂ।
ਨਾ ਤੂੰ 2 ਵਜੇ ਆ ਕੇ ਵੜੀ ਆ ਹੁਣ, ਮੇਰੀ ਗੱਲ ਸੁਣ, ਤੂੰ ਰੋਟੀਆਂ ਭਾਲਦੀ ਆ ਹੁਣ ਆਣ ਕੇ, ਉਹਨਾਂ ਨੇ ਤੈਨੂੰ ਰੋਟੀ ਨਹੀਂ ਦਿੱਤੀ?
ਆ ਦੇ ਲੈ ਭਾਂਡੇ ਕਿਵੇਂ ਭੰਦੀ ਆ ਚੱਕ ਚੱਕ।
ਜੇ ਮੈਂ ਬਣਾ ਕੇ ਖਾ ਲੂੰਗੀ ਆਪੇ ਰੋਟੀ, ਕਿਉਂ ਨੀ ਰੱਖੀ ਮੇਰੇ ਵਾਸਤੇ ਰੋਟੀ ਤੂੰ?
ਤੂੰ ਹੱਥ ਲਾਈ ਸਹੀ ਅੱਜ
ਰੋਟੀ ਰੱਖਣੀ ਸੀ ਤੂੰ ਮੇਰੇ ਵਾਸਤੇ।
ਨਹੀਂ, ਬਣਾ ਲਾ ਫਿਰ, ਬਣਾ ਲਾ ਫਿਰ, ਖਾ ਲਾ।
ਰਸੋਈ।
ਤੇ ਫਿਰ ਕੱਲੀ ਤੇਰੇ ਪੇਕਿਆਂ ਦਾ ਘਰ ਕੋਲ ਹੀ ਸੀ, ਉੱਥੇ ਹੀ ਖਾ ਆਂਦੀ।
ਪੇਕਿਆਂ ਘਰ ਵੱਲ ਗਈ ਸਾਂ ਮੈਂ।
ਤੇ ਫਿਰ ਤੂੰ ਦੱਸ ਨਾ ਕਿੱਥੇ ਗਈ ਸੀਗੀ?
ਮੈਂ ਤੇ ਇੱਥੇ ਸਾਹਮਣੇ ਬੈਠੀ ਹੁੰਦੀ ਆਂਢ ਗੁਆਂਢ ਦੇ ਵਿੱਚ।
ਨਾ, ਮੇਰੀ ਗੱਲ ਸੁਣ, ਸਾਹਮਣੇ ਬਹਿੰਦੀ ਸੀ, ਹੁਣ ਮੈਂ ਸਾਹਮਣੇ ਨੂੰ ਵੀ ਬੁਲਾ ਕੇ ਲਿਆਉਣੀ ਆ ਵੀ ਤੂੰ ਦੱਸ, ਇਹਦੇ ਨਾਲ ਗੱਲਾਂ 2 ਘੰਟੇ ਮਾਰਦੀ ਸੀ, 3 ਘੰਟੇ ਹੋ ਗਏ, ਸਵੇਰ ਦੀ 11 ਵਜੇ ਦੀ ਨਿਕਲੀ, ਤੂੰ ਰੋਟੀ ਪਕਾ ਖਾਧੀ ਨਹੀਂ ਗਈ ਉਹਨੇ ਘਰੇ ਰੋਟੀ।
ਹੁਣ ਤੂੰ ਸਾਹਮਣੇ ਨਾਲ ਵੀ ਲੜਾਈ ਲਾਣੀ ਹੈ।
ਹੁਣ ਤੈਨੂੰ ਮਤਲਬ ਕਿ 2 ਵਜੇ ਘਰੇ ਭਜਾਤਾ ਹਨਾ ਰੋਟੀ ਦੇ ਟਾਈਮ।
ਹਾਂ, ਅੱਜ ਅਸੀਂ ਸਾਹਮਣੇ ਵਾਲਿਆਂ ਨਾਲ ਵੀ ਪੁੱਛਦੇ ਆ ਸਾਹਮਣੇ ਦੀਦੀ, ਬੁਲਾਉਣੀ ਆ ਮੈਂ ਸਾਹਮਣੇ ਵਾਲੀ।
ਤੂੰ ਬੁਲਾ ਕੇ ਲਿਆ ਸਾਹਮਣੇ ਨੂੰ, ਅੱਜ ਮੈਂ ਵੀ ਪੁੱਛਦੀ ਆ।
ਇਹ ਉੱਥੇ ਹੈ ਹੀ ਨਹੀਂ ਸੀ ਸਾਹਮਣੇ ਵਾਲੀ ਦੇ, ਉਹ ਤਾਂ ਮੈਨੂੰ ਪਤਾ।
ਹੋਰ ਕਿੱਥੇ ਸੀ? ਤੂੰ ਦੱਸ ਦੇ ਕਿੱਥੇ ਸੀ।
ਉਹ ਆ ਕੇ ਦੱਸ ਦੂਗੀ, ਮੈਂ ਬੁਲਾ ਕੇ ਲੈ ਕੇ ਆਉਣੀ ਆ, ਉਹ ਦੱਸ ਦੂਗੀ ਆ ਕੇ।
ਹੋਰ ਦੱਸ, ਤੂੰ ਕਿ ਦੱਸ ਦੇ।
ਭਾਂਡੇ ਭੰਨਣ ਦੀ ਜ਼ਰੂਰਤ ਨਹੀਂ ਹੈਗੀ।
ਭੈਣ, ਮੈਨੂੰ ਰੋਟੀ ਦੇ, ਮੈਨੂੰ ਨੀ ਪਤਾ।
ਮੈਂ ਰੋਟੀ ਨਹੀਂ ਤੈਨੂੰ ਪਕਾ ਕੇ ਦੇ ਸਕਦੀ।
ਬਣਾ ਕੇ ਦੇ ਰੋਟੀ ਮੈਨੂੰ।
ਲੈ ਦੀਦੀ,
ਲੈ ਧੱਕਾ ਕਰਦੀ ਆ ਤੂੰ।
ਇਹ ਸਾਰੇ ਟੱਬਰ ਦੀ ਲਾਈਆਂ, ਮੇਰੀਆਂ ਦਾਲਾਂ ਪਕਾ ਸਕਦੀ ਤੂੰ?
ਇਹਦਾ ਮਤਲਬ
ਨਾ ਤੂੰ ਜਿੱਥੇ ਫਿਰਨ ਗਈ ਸੀ ਉੱਥੇ ਦੋ ਰੋਟੀਆਂ ਨੀ ਤੈਨੂੰ ਮਿਲੀਆਂ, ਜਾਂ ਉੱਥੇ ਪਕਾ ਕੇ ਖਾ ਦੇਣੀਆਂ ਸਨ ਉਹਨਾਂ ਦੇ ਨਾਲ, ਉਹਨਾਂ ਦੀਆਂ ਖਵਾਈਆਂ, ਤੈਨੂੰ ਨਹੀਂ ਖਵਾਈਆਂ। ਅਗਲਿਆਂ ਨੇ ਖਾਣ ਦੇ ਟਾਈਮ ਤੈਨੂੰ ਘਰੋਂ ਬਾਹਰ ਕੱਢਤਾ।
ਐ ਨਹੀਂ ਕੱਢਿਆ ਉਹਨਾਂ ਨੇ, ਉਹ ਕਹਿੰਦੇ ਸੀ ਖਾ ਲਾ, ਮੈਂ ਕਿਹਾ ਘਰੇ ਮੇਰੀ ਪੱਕੀ ਹੁੰਦੀ ਹੈ ਰੋਟੀ।
ਤੇ ਫਿਰ ਖਾ ਲੈਂਦੀ, ਜਿੱਥੇ ਇੰਨੀਆਂ ਗੱਲਾਂ ਮਾਰ ਕੇ ਆਈ ਉੱਥੇ ਰੋਟੀਆਂ ਦੋ ਖਾ ਲੈਂਦੀ।
ਉਹ ਕਹਿੰਦੇ ਸੀ ਖਾ ਲਾ ਰੋਟੀ, ਤੇ ਮੈਂ ਕਿਹਾ ਮੇਰੀ ਘਰੇ ਪੱਕੀ ਹੁੰਦੀ ਆ। ਅੱਜ ਇਹਨੇ ਨਵਾਂ ਕੰਮ ਸ਼ੁਰੂ ਕੀਤਾ, ਰੋਟੀ ਨੀ ਲਾਈ ਮੇਰੇ ਵਾਸਤੇ।
ਮੈਂ ਹੀ ਕਿਹਾ ਸੀ ਇਹਨੂੰ ਵੀ ਰੋਟੀ ਨਹੀਂ ਲਾਣੀ ਉਹਦੇ ਵਾਸਤੇ।
ਚੰਗਾ ਕੀਤਾ ਤੂੰ ਭੈਣ, ਬੜਾ ਵਧੀਆ ਕੀਤਾ ਤੂੰ।
ਹਾਂ, ਮੈਂ ਹੀ ਕਿਹਾ ਉਹਨੂੰ ਕਿ ਰੋਟੀ ਲਾਉਣੀ ਨਹੀਂ।
ਤੂੰ ਬੜਾ, ਮੈਂ ਨੀ ਤੇਰੀ ਭਾਬੀ, ਤੇਰੀ ਭਾਬੀ ਮੈਂ ਨਹੀਂ ਗਈ, ਇਹ ਜ਼ਿਆਦਾ ਹੈ।
ਤੂੰ ਭਾਬੀਆਂ ਵਾਲੇ ਕੰਮ ਹੀ ਕੋਈ ਨਹੀਂ ਕਰਦੀ ਗੀ।
ਆ ਭਾਬੀਆਂ ਵਾਲੇ ਤੇਰੇ ਕੰਮ ਨਹੀਂ ਕਰਦੀ, ਤੈਨੂੰ ਦਿੰਦੀ ਰਹਿੰਦੀ ਸੀ ਨਾ ਮੈਂ।
ਉਹਨੂੰ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖਦੀ ਆ ਵੀ ਉਹ ਕਰਦੀ ਕੀ ਆ।
ਤੈਨੂੰ ਨੀ ਪਤਾ ਲੱਗਦਾ ਤੇਰਾ ਭਰਾ ਹੈਗਾ ਜਿਹੜਾ ਤੇਰਾ ਮੈਂ ਦੇਣ ਲੈਣ ਪੂਰਾ ਕਰਾਂ।
ਤੇ ਫਿਰ ਮੈਂ ਭਰਾ ਦੀ ਮਿੱਟੀ ਪਲੀਤ ਕਰਦੀ ਆ, ਤੂੰ ਬਾਹਰ ਜਾ ਜਾ ਕੇ ਲੋਕਾਂ ਨੂੰ ਘਰ ਦੀਆਂ ਗੱਲਾਂ ਦੱਸਦੀ ਆ।
ਕੀ ਦੱਸਦੀ ਹੈ ਤੂੰ ਦੱਸ, ਜਾ ਲਿਆ ਜਿੰਨਾ ਮੈਂ ਦੱਸਣੀ ਹੈ,
ਫਿਰ ਕੀ ਘਰ ਦੀਆਂ ਗੱਲਾਂ ਬਾਹਰ ਜਾਂਦੀਆਂ ਨੇ, ਤਾਂ ਹੀ ਘਰ ਦੀਆਂ ਗੱਲਾਂ ਬਾਹਰ ਜਾਂਦੀਆਂ।
ਜਿੰਨਾ ਨੂੰ ਮੈਂ ਦੱਸਦੀ ਆ ਲੈ ਕੇ ਆ।
ਲੈ ਕੇ ਆਉਂਗੀ ਹੁਣ ਮੈਂ ਬੁਲਾ ਕੇ ਲੈ ਕੇ ਆ, ਭਾਬੀ ਤੂੰ ਬੁਲਾ ਕੇ ਲੈ ਕੇ ਆਈ ਦੋਨਾਂ ਜਣੀਆਂ ਨੂੰ, ਮੈਂ ਪੁੱਛੂੰਗੀ ਉਹਨਾਂ ਨੂੰ।
ਮੈਂ ਲੈ ਕੇ ਆਉਣੀ ਆ ਬੁਲਾ ਕੇ।
ਮੈਂ ਤਾਂ ਕਿਸੇ ਨਾਲ ਗੱਲਾਂ ਨਹੀਂ ਕਰਦੀ।
ਕੱਪੜੇ ਪਏ ਨੇ, ਜਾ ਕੇ ਆਪਦੇ ਕੱਪੜੇ ਧੋ ਸਾਰੇ।
ਤੂੰ ਕੀ ਧੋ ਸਾਰੇ ਧੋਂਦੀ ਨੀ?
ਮੈਂ ਕਿਉਂ, ਮੈਂ ਹੁਣ ਸਾਰਾ ਕੰਮ ਮੈਂ ਕਰਾਂ?
ਧੋਂਦੀ ਨਹੀਂ ਅੱਗੇ।
ਦੇਖ ਲਓ ਸਾਰੇ ਹਰ ਇੱਕ।
ਨਹੀਂ ਮਤਲਬ ਉਹਨੇ ਧੋਣਾ ਤੇਰੇ ਉਹਦੇ ਕੱਪੜੇ, ਕੱਪੜੇ ਵੀ ਤੇਰੇ ਧੋਵੇ, ਤੈਨੂੰ ਰੋਟੀ ਵੀ ਬਣਾ ਕੇ ਦੇਵੇ, ਤੂੰ ਆਏ ਮਹਾਰਾਣੀ ਘਰੇ ਆ ਕੇ ਸੱਜ ਕੇ ਮੰਜੇ ਤੇ ਬੈਠੇ, ਤੈਨੂੰ ਉਹ ਰੋਟੀ ਵੀ ਖਿਲਾਏ, ਉਹ ਮੂੰਹ 'ਚ ਬੁਰਕੀਆਂ ਵੀ ਤੇਰੇ ਪਾਏ।
ਇਹ ਨਾ ਹੁਣ ਜ਼ਿਆਦੀ ਜ਼ਿਆਦੀ ਹੋ ਗਈ ਹੈ ਤੂੰ।
ਹਾਂ।
ਤੂੰ ਪਹਿਲਾਂ ਮੈਨੂੰ ਕਹਿੰਦੀ ਸਾਰੇ ਕੰਮ ਭੈਣ ਕੋਈ ਨਾ ਕੋਈ ਨਾ, ਹੁਣ ਤੂੰ ਇੰਨੀ ਹੋ ਗਈ ਹੈ ਨਾ।
ਨਹੀਂ ਤੂੰ ਉਹਦੀ ਸੱਸ ਹੈ?
ਸੱਸ ਦੀ ਭੈਣ ਨਹੀਂ ਹੈਗੀ ਮੈਂ?
ਭੈਣ ਨਹੀਂ ਹੈਗੀ? ਭੈਣਾਂ ਵਾਲੇ ਕੰਮ ਕਰਦੀ ਆ ਤੈਂ?
ਇਹਦੀ ਭੈਣ ਵੀ ਇਹਦੀ ਜਠਾਣੀ ਵੀ ਆ। ਇੰਨਾ ਇਹ ਮੇਰੇ ਨਾਲ ਕਰਦੀ ਸੀ, ਭੈਣ ਮੈਂ ਸਾਰਾ ਕੰਮ ਕਰ ਲੂੰਗੀ, ਭੈਣ ਤੂੰ ਨਾ ਕਰ।
ਭੈਣਾਂ ਵਾਲੇ ਜਦ ਜਦ ਤੂੰ ਘਰੇ ਰਹਿੰਦੀ ਸੀ ਨਾ ਤੇਰੀ ਇੱਜ਼ਤ ਵੀ ਹੁੰਦੀ ਸੀ। ਹੁਣ ਜਦ ਤੂੰ ਘਰੇ ਹੀ ਨਹੀਂ ਰਹਿੰਦੀ ਫਿਰ ਤੇਰੀ ਇੱਜ਼ਤ ਕੀ ਹੋਊਗੀ?
ਨਹੀਂ ਰਹਿਨੀ ਮੈਂ ਹੁਣ ਵੀ ਘਰੇ ਹੀ ਆ, ਕਿ ਹੁਣ ਮੇਰਾ ਘਰ ਵਾਲਾ ਨਹੀਂ ਹੈਗਾ, ਮੇਰਾ ਆਦਮੀ ਨਹੀਂ ਹੈਗਾ।
ਹਾਂ, ਤਾਂ ਤਾਂ ਹੀ ਤੂੰ ਬਾਹਰ ਤੁਰੀ ਰਹਿੰਦੀ ਐ।
ਇਹ ਤਾਂ ਮੇਰੇ ਗੱਲ ਪੈਂਦੀ ਆ ਉੱਡ ਉੱਡ ਕੇ,
ਉਹਨੂੰ ਘਰ ਵਾਲੇ ਦਾ ਡਰ ਹੈਗਾ, ਘਰੇ ਹੈਗੀ ਉਹ।
ਉੱਡ ਉੱਡ ਕੇ ਤਾਂ ਨਹੀਂ ਤੇ ਮੇਰੇ ਨਾਲ ਬੜਾ ਕਰਦੀ ਸੀ।
ਉਹ ਤੇਰਾ ਡਰ ਰਿਹਾ ਨਹੀਂਗਾ, ਤੇਰਾ
ਚੱਲ ਭੈਣੇ ਛੱਡ,
ਹੁਣ ਰੋਟੀ ਵੀ ਨਹੀਂ ਪਕਾ ਕੇ
ਡਰ ਤਾਂ ਰਿਹਾ ਨਹੀਂ।
ਇਹਨੇ ਨਹੀਂ ਬਾਰੇ ਆਣ ਦੇਣੀ।
ਦਿੰਦੀ।
ਨਹੀਂ, ਮੈਨੂੰ ਕਹਿੰਦੀ ਨਾ, ਕਹਿੰਦੀ ਮੈਂ ਤਾਂ ਸਾਹਮਣੇ ਵਾਲਿਆਂ ਦੇ ਘਰੇ ਸੀਗੀ। ਭੈਣੇ, ਹੁਣ ਤੂੰ ਦੱਸ ਦੇ ਵੀ ਸਾਹਮਣੇ ਵਾਲਿਆਂ ਦੇ ਘਰੇ ਸੀ ਜਾਂ ਕੀ ਸੀਗਾ?
ਭੈਣ, ਮੈਂ ਸਵੇਰੇ ਤਾਲਾ ਮਾਰ ਕੇ ਗਈ ਸੀ, ਮੈਨੂੰ ਪਤਾ ਹੀ ਨਹੀਂ ਹੈਗਾ। ਹੈਂ?
ਉੱਥੇ ਤੇ ਬੈਠੀ ਸੀ ਤੇਰੇ ਕੋਲ।
ਮੈਂ ਕਿਤੇ ਭੈਣ ਵੇਖ ਬੈਠੀ ਆਂ, ਮੈਨੂੰ ਤੈਨੂੰ ਪਤਾ ਹੀ ਨਹੀਂ।
ਵੇ ਨੀ।
ਮੈਂ ਤਾਲਾ ਮਾਰ ਕੇ ਗਈ ਨਹੀਂ ਮਨਾ ਕਰ।
ਇਹ ਤਾਂ ਕਹਿੰਦੀ ਅਸੀਂ ਗਵਾਂਢੀਆਂ ਦੇ ਘਰੇ ਬੈਠੀ ਸੀ।
ਮੈਂ ਤਾਂ ਕਹਿੰਦੀ ਮੈਂ ਚੱਲੀ ਆਂ, ਘੁੰਮਣ ਚੱਲੀ, ਤੂੰ ਕਹਿ ਕਿੱਥੇ ਚੱਲੀ? ਮੈਂ ਭੈਣ ਘਰ ਚੱਲੀ ਆਂ।
ਥੋੜੀ ਦੇਰ ਬੈਠੀ ਤੇ ਸੀ ਤੇਰੇ ਕੋਲ।
ਮੈਂ ਕਿਹਾ ਬੈਠੀ ਇੰਨੀ, ਤੂੰ ਕਹਿ ਮੈਂ ਬੈਠੀ ਆਂ ਮੇਰੇ ਕੋਲ।
ਕਿੰਨਾ ਕੁ ਚਿਰ ਬੈਠੀ? 5-10 ਮਿੰਟ?
ਨਾ, 1 ਮਿੰਟ ਵੀ ਨਹੀਂ ਬੈਠੀ ਮੇਰੇ ਕੋਲ। ਮੈਂ ਚੱਲੀ ਆਂ ਭੈਣ ਘਰ, ਕਹਿੰਦੀ ਕੀ ਕਰਨਾ? ਮੈਂ ਸੱਦਿਆ ਨੇ ਅੱਜ।
ਚੱਲ ਭੈਣ, ਤੂੰ ਵੀ ਹੁਣ ਲੱਗ ਪਈ ਝੂਠੀਆਂ ਗੱਲਾਂ।
ਨਹੀਂ ਭੈਣ, ਮੈਂ ਸੱਚ ਬੋਲਦੀ, ਝੂਠ ਨਹੀਂ ਬੋਲਦੀ।
ਤੂੰ ਵੀ ਲੱਗ ਪਈ ਝੂਠੀਆਂ
ਨਹੀਂ ਭੈਣ, ਮੈਂ ਤੈਨੂੰ ਪਤਾ ਮੈਂ ਝੂਠ ਕਿਸੇ ਨਾਲ ਨਹੀਂ ਬੋਲਦੀ।
ਦੇਖ।
ਸੱਚ ਬੋਲਦੀ ਆ।
ਤੇਰੇ ਕੋਲ ਕਿ ਮੈਂ ਥੋੜਾ ਚਿਰ ਬੈਠੀ ਆ, ਫਿਰ ਮੈਂ ਦੂਜੀ ਭੈਣ ਕੋਲ ਬਹਿ ਗਈ।
ਕਿਹੜੀ ਕੋਲ ਬਹਿ ਗਈ?
ਉਹ ਗਵਾਂਢ ਵਿੱਚ ਤੈਨੂੰ ਪਤਾ ਹੀ ਕਿ ਤੁਹਾਡੇ ਕੋਲ ਬਹਿਨੀ ਆ ਕਿ ਦੂਜੀ ਭੈਣ।
ਆਹੋ ਤੇ ਬੈਠੀ ਮੈਂ ਤੇਰੇ ਨਹੀਂ, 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 ਤੇ ਮੇਰੇ ਕੋਲ ਨਾ ਬੈਠੀ ਤੇ
ਗਵਾਂਢੋਂ ਬਾਹਰ ਤੇ ਨਹੀਂ ਮੈਂ ਜਾਂਦੀ।
ਨਾ
ਕਿਹੜਾ ਖੜੀ ਤੂੰ ਮੇਰੇ ਕੋਲ?
ਹਾਂ, ਹਾਏ, ਨਹੀਂ, ਉਹ ਤੁਹਾਡੇ ਘਰਾਂ ਦੇ ਵਿੱਚ ਹੀ ਬੈਠੀ।
ਮੇਰੇ ਕੋਲ ਖੜੀ ਆ, ਮੈਂ ਭੈਣ ਘਰ ਚੱਲ ਗਈ ਹਾਂ।
ਤੁਹਾਡੇ ਘਰਾਂ ਕੋਲ ਬਹਿਨੀ ਆ, ਦੂਜੇ
ਮੈਨੂੰ ਕੀ ਮੇਰੇ ਕੋਲ ਬਹਿੰਦੀ ਭੈਣ ਤੂੰ? ਮੇਰੇ ਕੋਲ ਨਾ ਆਇਆ ਕਰ ਭੈਣ ਮੇਰੀਏ, ਮੇਰਾ ਘਰ ਵਾਲਾ ਨਹੀਂ ਕਿਸ ਤਰ੍ਹਾਂ ਹੁੰਦਾ।
ਸੁਣ ਲਾ।
ਹੈਂ?
ਆ ਸੁਣ ਲਾ।
ਤੇ ਉਹ ਨਾ ਮੈਨੂੰ ਕਰਿਆ ਕਰ, ਲੜਾ ਕਰ ਆਪਣਾ ਘਰ ਵਾਲਾ ਮੇਰਾ, ਫਿਰ ਮੈਨੂੰ ਕੁੱਟ ਦਿੰਦਾ।
ਤੇ ਜਾਂ ਨਹੀਂ ਆਉਂਦੀ।
ਨਹੀਂ ਹੁੰਦੀ।
ਹਾਂ, ਨਹੀਂ ਆਉਂਦੀ ਤੇਰੇ ਘਰ।
ਨਹੀਂ, ਨਹੀਂ ਆਉਂਦੀ, ਮਤਲਬ ਕਿ ਤੂੰ
ਭੈਣੇ, ਸਾਡੇ ਨਾਲ ਤੇਰਾ ਕੋਈ ਰੌਲਾ ਨਹੀਂ, ਇਹਨੇ ਸਾਨੂੰ ਝੂਠ ਬੋਲਿਆ, ਕਹਿੰਦੀ
ਨਾ ਕਿਹਾ ਕਰ ਭੈਣ, ਨਾ ਕਿਹਾ ਕਰ ਇਸ ਤਰ੍ਹਾਂ। ਨਾ ਤੂੰ ਝੂਠੀ ਪੈ ਗਈ, ਮੈਂ ਝੂਠੀ ਪੈ ਗਈ। ਇਹ ਨਾ ਛੱਡਣਾ।
ਨਹੀਂ, ਤੁਸੀਂ ਝੂਠੀ, ਮੈਂ ਝੂਠੀ ਹੈ ਨਹੀਂ।
ਕਿਉਂ ਝੂਠੀ? ਮੈਂ ਤੇ ਆਈ, ਮੈਂ ਆਪਣੀ
ਅਰੇ ਸੱਚੀ ਬਣਦੀ ਹੈ।
ਰੋਟੀ ਵੀ ਨਹੀਂ ਪਕਾਉਣ ਦਿੱਤੀ, ਰੋਟੀ ਵੀ ਨਹੀਂ ਪਕਾਉਣ ਦਿੱਤੀ, ਰੋਟੀ ਖਾਣ ਵੀ ਨਹੀਂ ਦਿੱਤੀ। ਹੁਣ ਮੈਨੂੰ ਮੇਰਾ ਆਂਢ ਗੁਆਂਢ ਨੂੰ ਵੀ ਆਪਣੇ ਪਾਸੇ ਲਾਉਂਦੀ ਆ। ਮੈਂ ਹੁਣ ਕਿੰਨਾ ਘਰ ਜਾਇਆ ਕਰੂੰਗੀ, ਕਿ ਮੈਂ ਤੇ ਜਾਣਾ ਹੀ ਹੁੰਦਾ, ਮੇਰਾ ਤੇ ਜਾਏ ਬਿਨਾਂ ਸਰਦਾ ਨਹੀਂ ਕਿਸੇ। ਰੋਟੀ ਨਹੀਂ ਪਕਾਉਣ ਦਿੱਤੀ, ਰਸੋਈ 'ਚ ਵੜ ਗਈ ਆ, ਕਹਿੰਦੀ ਰਸੋਈ 'ਚੋਂ ਨਿਕਲ ਜਾ ਬਾਹਰ। ਰਸੋਈ 'ਚ ਵੀ ਨਹੀਂ, ਅੱਗੇ ਪਕਾ ਕੇ ਰੱਖਦੀ ਆ ਮੇਰੇ ਵਾਸਤੇ ਰੋਟੀ। ਜਿਵੇਂ ਨਨਾਣ ਆਈ ਹੈ, ਮੇਰੀ ਨਨਾਣ ਵੀ ਉਹਦੀ ਭਾਸ਼ਾ ਬੋਲਦੀ ਹੈ। ਨਨਾਣ ਵੀ ਉਹਦੀਆਂ ਗੱਲਾਂ 'ਚ ਆ ਗਈ ਹੈ। ਮੈਂ ਕਿੰਨਾ ਘਰ ਜਾਇਆ ਕਰੂੰ, ਗੁਆਂਢੀਆਂ ਨੂੰ ਸੱਦਣ ਲੱਗ ਪਈ ਹੁਣ।